ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਪੰਜਾਬ ਦੇ ਨਾਮੀ ਗ੍ਰਾਮੀ ਗਾਇਕ ਅਤੇ ਸਾਬਕਾ ਐਮਪੀ ਹੰਸਰਾਜ ਹੰਸ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਮੌਜੂਦਾ ਐਮਪੀ ਚਰਨਜੀਤ ਸਿੰਘ ਚੰਨੀ, ਦੋਨਾਂ ਵੱਲੋਂ ਸਪੈਸ਼ਲ ਮੁਲਾਕਾਤ ਕੀਤੀ ਗਈ ਫੋਰਟਿਸ ਹਸਪੀਟਲ ਦੇ ਵਿੱਚ ਜਾ ਕੇ Rajvir Jawanda ਦੇ ਮਾਤਾ, ਪਤਨੀ ਅਤੇ ਬੱਚਿਆਂ ਦੇ ਨਾਲ। ਉਸ ਤੋਂ ਬਾਅਦ Rajvir Jawanda ਨੂੰ ਵੇਖਿਆ ਗਿਆ ਚਰਨਜੀਤ ਸਿੰਘ ਚੰਨੀ ਅਤੇ ਪੰਜਾਬ ਦੇ ਨਾਮੀ ਗ੍ਰਾਮੀ ਗਾਇਕ ਹੰਸਰਾਜ ਹੰਸ ਹੋਣਾਂ ਵੱਲੋਂ। ਮਿਲਣ ਤੋਂ ਬਾਅਦ ਜਦੋਂ ਉਹ ਪੱਤਰਕਾਰਾਂ ਦੇ ਸਾਹਮਣੇ ਆਏ, ਉਹਨਾਂ ਨੇ ਖੁਲਾਸੇ ਕੀਤੇ ਕਿ ਅਰਦਾਸਾਂ ਦੀ ਸਭ ਤੋਂ ਜ਼ਿਆਦਾ ਜ਼ਰੂਰਤ Rajvir Jawanda ਨੂੰ ਹੈ। ਦੁਨੀਆ ਭਰ ਦੇ ਪੰਜਾਬੀ, ਜਿੱਥੇ ਜਿੱਥੇ ਵੀ ਪੰਜਾਬੀ ਬੈਠੇ ਨੇ, ਜਿਸ ਕਿਸੇ ਪੰਜਾਬੀ ਨੇ ਸੁਣਿਆ ਕਿ Rajvir Jawanda ਦਾ ਐਕਸੀਡੈਂਟ ਹੋ ਗਿਆ ਹੈ, ਜਿਸ ਤਰ੍ਹਾਂ ਪੰਜਾਬ ਦੇ ਗਾਇਕ ਇੰਡਸਟਰੀ ਨੇ ਪੋਸਟਰਾਂ ਪਾਈਆਂ ਕਿ Rajvir Jawanda ਨੂੰ ਅਰਦਾਸਾਂ ਹੀ ਬਚਾ ਸਕਦੀਆਂ ਨੇ, ਕਿਉਂਕਿ ਜਿਸ ਤਰ੍ਹਾਂ ਦੀ ਕਾਮਨਾ ਕਰ ਰਹੇ ਸੀ ਮੋਹਾਲੀ ਫੋਰਟਿਸ ਦੇ ਹਸਪੀਟਲ, ਉਸ ਤਰ੍ਹਾਂ ਉਹਨਾਂ ਦੀ ਮਿਹਨਤ ਨੂੰ ਬੂਰ ਨਹੀਂ ਪੈ ਰਿਹਾ। ਹੰਸਰਾਜ ਹੰਸ ਨੇ ਵੀ ਗੱਲਬਾਤ ਕੀਤੀ, ਚਰਨਜੀਤ ਸਿੰਘ ਚੰਨੀ ਹੋਣਾਂ ਨੇ ਵੀ ਗੱਲਬਾਤ ਕੀਤੀ। ਉਸ ਤੋਂ ਬਾਅਦ ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ ਸਿੰਘ ਜੱਸੀ, ਯਾਨੀ ਕਿ ਜਿੰਨੇ ਵੀ ਪੰਜਾਬ ਦੇ ਨਾਮੀ ਗ੍ਰਾਮੀ ਗਾਇਕ ਨੇ, ਉਹਨਾਂ ਦਾ ਤਾਂਤਾ ਲੱਗਿਆ ਹੋਇਆ ਹੈ। ਹੌਸਲਾ ਬਣਾਇਆ ਜਾ ਰਿਹਾ ਹੈ Rajvir Jawanda ਦੀ ਮਾਤਾ, ਉਹਨਾਂ ਦੀ ਧਰਮ ਪਤਨੀ, ਉਹਨਾਂ ਦੇ ਬੱਚਿਆਂ ਨੂੰ। ਪੰਜਾਬ ਦੇ ਮਸ਼ਹੂਰ ਗਾਇਕ ਹੰਸਰਾਜ ਹੰਸ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਜਿੰਨੇ ਵੀ ਅਸੀਂ ਪੰਜਾਬ ਦੇ ਲੋਕ ਹਾਂ, ਸਾਡੀ ਥੋੜ੍ਹੀ ਥੋੜ੍ਹੀ ਰੱਬ ਘੱਟ ਕਰ ਲਵੇ, ਸਾਡੀ ਥੋੜ੍ਹੀ ਥੋੜ੍ਹੀ ਰੱਬ ਘੱਟ ਕਰ ਲਵੇ, ਉਹ ਉਮਰ ਜੋੜ ਕੇ Rajvir Jawanda ਨੂੰ ਦੇ ਦੇਵੇ, ਤਾਂ ਕਿ ਮਾਤਾ ਨੂੰ ਪੁੱਤ ਦੀ ਲੋੜ ਹੈ, ਪਤਨੀ ਨੂੰ ਹਸਬੈਂਡ ਦੀ ਲੋੜ ਹੈ, ਬੱਚਿਆਂ ਨੂੰ ਆਪਣੇ ਬਾਪ ਦੀ ਲੋੜ ਹੈ। ਇਹੀ ਗੱਲ ਚਰਨਜੀਤ ਸਿੰਘ ਚੰਨੀ ਨੇ ਕਹੀ ਕਿ ਬ੍ਰੇਨ ਉਹਨਾਂ ਦਾ ਜਿਹੜਾ ਕੰਮ ਨਹੀਂ ਕਰ ਰਿਹਾ, ਲੇਕਿਨ ਜਿਹੜੀ ਡਾਕਟਰਾਂ ਵੱਲੋਂ ਰਿਪੋਰਟ ਭੇਜੀ ਗਈ ਹੈ, ਅੱਠਵਾਂ ਬੁਲੇਟਿਨ, ਮੈਡੀਕਲ ਬੁਲੇਟਿਨ ਜਿਹੜਾ ਹੈ, ਉਹ ਫੋਰਟਿਸ ਹਸਪੀਟਲ ਦੇ ਡਾਕਟਰਾਂ ਵੱਲੋਂ ਜਾਰੀ ਕਰ ਦਿੱਤਾ ਗਿਆ ਹੈ। ਕਿਹੜੇ-ਕਿਹੜੇ ਸਰੀਰ ਦੇ ਅੰਗਾਂ ਨੂੰ ਨੁਕਸਾਨ ਹੋ ਰਿਹਾ ਹੈ, ਇਸ ਬਾਰੇ ਗੱਲਬਾਤ ਕਰਾਂਗੇ। ਦੱਸਿਆ ਜਾ ਰਿਹਾ ਕਿ ਸ਼ੁੱਕਰਵਾਰ ਨੂੰ ਜਾਰੀ ਕੀਤੇ ਗਏ ਇੱਕ ਮੈਡੀਕਲ ਬੁਲੇਟਿਨ ਵਿੱਚ ਡਾਕਟਰਾਂ ਨੇ ਕਿਹਾ ਕਿ ਜਵੰਦਾ ਦਾ ਦਿਲ ਦੀ ਧੜਕਦਾ ਰਹੇ, ਇਸ ਲਈ ਉਸ ਨੂੰ ਲਗਾਤਾਰ ਲਾਈਫ ਸਪੋਰਟ ਤੇ ਰੱਖਿਆ ਜਾ ਰਿਹਾ ਹੈ। ਲਾਈਫ ਸਪੋਰਟ ਮਸ਼ੀਨਾਂ ਵੀ ਨੇ, ਵੈਂਟੀਲੇਟਰ ਵੀ ਨੇ, ਦਵਾਈ ਵੀ ਦਿੱਤੀ ਜਾ ਰਹੀ ਹੈ ਤਾਂ ਕਿ ਉਹਨਾਂ ਦਾ ਦਿਲ ਧੜਕਦਾ ਰਹੇ। ਰਾਜਵੀਰ ਦੇ ਸਿਰ ਤੇ ਰੀੜ੍ਹ ਦੀ ਹੱਡੀ ਤੇ ਗੰਭੀਰ ਸੱਟਾਂ ਲੱਗੀਆਂ ਹਨ, ਜਿਸ ਕਾਰਨ ਉਹਨਾਂ ਦੇ ਅੰਗਾਂ ਦੇ ਆਮ ਕੰਮਕਾਜ ਵਿੱਚ ਰੁਕਾਵਟ ਆ ਰਹੀ ਹੈ। ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਹਾਲਤ ਵਿੱਚ ਉਹ ਸੁਧਾਰ ਨਹੀਂ ਹੋ ਰਿਹਾ ਜਿਵੇਂ ਡਾਕਟਰ ਚਾਹੁੰਦੇ ਨੇ।
ਦੂਸਰੇ ਪਾਸੇ ਸਾਬਕਾ ਸੰਸਦ ਮੈਂਬਰ ਅਤੇ ਗਾਇਕ ਹੰਸ ਰਾਜ ਨੇ ਇੱਕ ਭਾਵੁਕ ਅਪੀਲ ਕਰਦੇ ਹੋਏ ਕਿਹਾ ਕਿ ਸਾਨੂੰ ਵਾਹਿਗੁਰੂ, ਪਰਮਾਤਮਾ ਤੇ ਅੱਲਾ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਕਿ ਭਾਵੇਂ ਉਹ ਸਾਡੇ ਕੁਝ ਸਾਹ ਘੱਟ ਕਰ ਦੇਣ, ਪਰ ਉਹ ਸਾਹ Rajvir Jawanda ਨੂੰ ਦੇਣ। ਲੱਖਾਂ ਲੋਕਾਂ ਦੀਆਂ ਪ੍ਰਾਰਥਨਾਵਾਂ ਉਹਨਾਂ ਦੀਆਂ ਉਮਰ ਵਧਾ ਸਕਦੀਆਂ ਹਨ ਅਤੇ ਉਹ ਦੁਬਾਰਾ ਸਾਡੇ ਕੋਲ ਵਾਪਸ ਆ ਸਕਦੇ ਨੇ। ਇਹ ਗੱਲ ਕਹੀ ਪੰਜਾਬ ਦੇ ਮਸ਼ਹੂਰ ਗਾਇਕ ਹੰਸਰਾਜ ਹੰਸ ਅਤੇ ਚਰਨਜੀਤ ਸਿੰਘ ਚੰਨੀ ਨੇ। ਹਸਪਤਾਲ ਵੱਲੋਂ ਸ਼ੁੱਕਰਵਾਰ ਨੂੰ ਜਾਰੀ ਬਿਆਨ ਕੀਤਾ ਬਿਆਨ ਦੇ ਵਿੱਚ ਅਕਤੂਬਰ ਜਵੰਦਾ ਨੂੰ ਦਿਲ ਦੀ ਧੜਕਣ ਬਣਾਈ ਰੱਖਣ ਲਈ ਲਾਈਫ ਸਪੋਰਟਸ ਤੇ ਰੱਖਿਆ ਗਿਆ ਹੈ। ਉਸ ਦੇ ਸਿਰ ਤੇ ਰੀੜ੍ਹ ਦੀ ਹੱਡੀ ਤੇ ਗੰਭੀਰ ਸੱਟਾਂ ਲੱਗੀਆਂ ਹਨ। ਇਸ ਕਰਕੇ ਡਾਕਟਰ ਜਿਹੜੇ ਨੇ ਵਾਰ-ਵਾਰ ਘਬਰਾ ਰਹੇ ਨੇ। ਡਾਕਟਰਾਂ ਵੱਲੋਂ ਵਾਰ-ਵਾਰ ਨਿਰੀਖਣ ਕੀਤੇ ਜਾ ਰਹੇ ਨੇ। ਇੱਕ ਪਾਸੇ ਡਾਕਟਰਾਂ ਵੱਲੋਂ ਵੱਡੇ ਪੱਧਰ ਤੇ ਕਿਹਾ ਜਾ ਰਿਹਾ ਹੈ ਕਿ ਦਿਨ ਪਰ ਰਾਤ ਅਰਦਾਸ ਕੀਤੀ ਜਾਵੇ Rajvir Jawanda ਵਾਸਤੇ। ਗਾਇਕ Rajvir Jawanda ਦਾ ਸਰੀਰ ਜਿਹੜਾ ਹੈ ਉਹ ਮੂਵਮੈਂਟ ਨਹੀਂ ਕਰ ਰਿਹਾ, ਆਕਸੀਜਨ ਦਾ ਆਦਾਨ ਪ੍ਰਦਾਨ ਨਹੀਂ ਹੋ ਰਿਹਾ, ਕਿਉਂਕਿ ਸਿਰ ਦੀ ਸੱਟ ਤੇ ਰੀੜ੍ਹ ਦੀ ਸੱਟ ਬੜੀ ਗੰਭੀਰ ਹੈ। ਉਹਨਾਂ ਕਿਹਾ ਕਿ ਜੇਕਰ ਉਹਨਾਂ ਦਾ ਦਿਮਾਗ 100 ਦੇ ਵਿੱਚੋਂ 5% ਕੰਮ ਕਰੇਗਾ ਤਾਂ ਨਾਲ ਦੀ ਨਾਲ ਉਹਨਾਂ ਦਾ ਸਿਰ ਦਾ ਅਤੇ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਕਰ ਦਿੱਤਾ ਜਾਵੇਗਾ। ਓਨੀ ਦੇਰ ਤੱਕ ਉਹਨਾਂ ਦਾ ਆਪਰੇਸ਼ਨ ਕਰਨਾ ਮੁਸ਼ਕਲ ਹੈ ਜਿੰਨੀ ਦੇਰ ਤੱਕ ਉਹਨਾਂ ਦੇ ਦਿਮਾਗ ਦੇ ਵਿੱਚ ਕੋਈ ਮਾੜੀ ਮੋਟੀ, ਅਕੋਰਡਿੰਗ ਟੂ ਡਾਕਟਰਾਂ ਦੀ ਸਲਾਹ ਅਨੁਸਾਰ, ਉਥਲ-ਪੁਥਲ ਨਹੀਂ ਹੁੰਦੀ। ਥੋੜ੍ਹਾ ਬਹੁਤਾ ਜੇਕਰ ਉਹਨਾਂ ਦਾ ਦਿਮਾਗ ਚੱਲੇਗਾ ਤਾਂ ਉਹਨਾਂ ਦੇ ਸਿਰ ਦਾ ਅਤੇ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਡਾਕਟਰਾਂ ਵੱਲੋਂ ਤੁਰੰਤ ਕਰ ਦਿੱਤਾ ਜਾਵੇਗਾ। ਡਾਕਟਰ ਜਿਹੜੀ ਚੀਜ਼ ਦੀ ਆਸ ਕਰ ਰਹੇ ਸੀ, ਉਸ ਆਸ ਉੱਤੇ ਰਿਜ਼ਲਟ ਜਿਹੜੇ ਨੇ ਡਾਕਟਰ Rajvir Jawanda ਨੂੰ ਲੈ ਕੇ ਨਹੀਂ ਆ ਰਿਹਾ। ਇਸ ਕਰਕੇ ਫਿਰ ਦੁਬਾਰਾ ਅਰਦਾਸਾਂ ਅਤੇ ਦੁਆਵਾਂ, ਪ੍ਰਾਰਥਨਾਵਾਂ ਦਾ ਸਿਲਸਿਲਾ ਪੰਜਾਬ ਦੇ ਵਿੱਚ ਸ਼ੁਰੂ ਹੋ ਗਿਆ ਹੈ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਉਸ ਨੌਜਵਾਨ, ਉਸ ਪੰਜਾਬ ਦੇ ਨਾਮੀ ਗ੍ਰਾਮੀ ਮਸ਼ਹੂਰ ਸੱਭਿਆਚਾਰਕ ਗਾਇਕ Rajvir Jawanda ਵਾਸਤੇ ਅਰਦਾਸ ਕਰਦੇ ਹਾਂ। ਸਾਡੀ ਦਿਲੀ ਇਹੀ ਅਰਦਾਸ ਹੈ ਕਿ ਜਲਦੀ ਤੋਂ ਜਲਦੀ ਉਹਨਾਂ ਦਾ ਦਿਮਾਗ ਕੰਮ ਕਰੇ ਤਾਂ ਕਿ ਡਾਕਟਰ ਉਹਨਾਂ ਦੀ ਰੀੜ੍ਹ ਦੀ ਹੱਡੀ ਅਤੇ ਸਿਰ ਦਾ ਆਪਰੇਸ਼ਨ ਕਰ ਸਕਣ। ਅਸੀਂ ਅਰਦਾਸ ਕਰਦੇ ਹਾਂ ਕਿ ਉਹਨਾਂ ਦੇ ਸਰੀਰ ਦੇ ਵਿੱਚ ਜਿਵੇਂ ਨਾਰਮਲ ਵਿਅਕਤੀ ਦੇ ਸਰੀਰ ਵਿੱਚ ਆਦਾਨ ਪ੍ਰਦਾਨ ਹੁੰਦਾ ਹੈ ਆਕਸੀਜਨ ਦਾ, ਉਸੇ ਤਰ੍ਹਾਂ ਉਹਨਾਂ ਦੇ ਸਰੀਰ ਦੇ ਵਿੱਚ ਆਦਾਨ ਪ੍ਰਦਾਨ ਹੋਵੇ, ਦਿਨ ਦੁਗਣੀ ਰਾਤ ਚੌਗੁਣੀ ਕਰਨ, ਫਿਰ ਦੁਬਾਰਾ ਉਹ ਖੜ੍ਹੇ ਹੋਣ, ਫਿਰ ਦੁਬਾਰਾ ਉਹ ਨੱਚਣ, ਉਹ ਭੰਗੜੇ ਪਾਉਣ ਅਤੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ। ਧੰਨਵਾਦ।